ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਦੇ ਹਾਂ ਬੀ ਏ ਸਮੈਸਟਰ ਦੂਜਾ ਦੇ ਵਿੱਚੋਂ ਪੰਜਾਬੀ ਦੀ ਪਾਠ ਪੁਸਤਕ ਪੁੱਠ ਸਿੱਧ। ਉਸ ਦੇ ਵਿੱਚ ਇੱਕ ਲੇਖ ਹੈ ਕਲਮ, ਜੋ ਨਵਤੇਜ ਭਾਰਤੀ ਨੇ ਲਾਲਾ ਹੇਮਰਾਜ ਦੀ ਯਾਦ ਦੇ ਵਿੱਚ ਲਿਖਿਆ। ਸੋ ਆਪਾਂ ਇਹਦਾ ਸਾਰ ਕਰਾਂਗੇ। ਇਸ ਦੇ ਵਿੱਚ ਨਵਤੇਜ ਭਾਰਤੀ ਕਹਿੰਦੇ ਨੇ ਕਿ ਜਦੋਂ ਮੈਂ ਪੈਨ ਜਾਂ ਪੈਨਸਲ ਖਰੀਦਣ ਜਾਂਦਾ ਤਾਂ ਮੈਨੂੰ ਲਾਲਾ ਹੇਮਰਾਜ ਦੀ ਯਾਦ ਆ ਜਾਂਦੀ ਹੈ। ਇੱਥੋਂ ਆਪਾਂ ਨੂੰ ਸਪਸ਼ਟ ਹੁੰਦਾ ਹੈ ਕਿ ਲਾਲਾ ਹੇਮਰਾਜ ਦਾ ਜੋ ਚਿੱਤਰ ਹੈ, ਜੋ ਉਹਨਾਂ ਦੀ ਸ਼ਖਸੀਅਤ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੈਨ ਜਾਂ ਕਲਮ ਨਾਲ, ਪੈਨਸਲ ਨਾਲ ਜੁੜੀ ਹੋਈ ਹੈ। ਫਿਰ ਉਹ ਕਹਿੰਦੇ ਹੈ ਕਿ ਜਿਹੜਾ ਚੇਤਾ ਹੈ, ਯਾਦਾਂ ਨੇ, ਉਹ ਵੀ ਕਿੰਨੀ ਅਦਭੁਤ ਚੀਜ਼ ਹੈ। ਉਹ ਸਾਨੂੰ ਖਿਆਲਾਂ 'ਚ ਜਾਂ ਸਾਨੂੰ ਖਿਆਲਾਂ ਦੀ ਗੁਫਾ 'ਚ ਲੈ ਜਾਂਦੀਆਂ ਨੇ। ਮਤਲਬ ਅਸੀਂ ਜੋ ਚੀਜ਼ ਸੋਚ ਰਹੇ ਹਾਂ ਦਿਮਾਗ ਦੇ ਪੱਖੋਂ, ਅਸੀਂ ਅਸਲੀਅਤ ਦੇ ਵਿੱਚ ਉਹ ਸਮੇਂ 'ਚ ਪਹੁੰਚ ਜਾਂਦੇ ਹਾਂ ਜਿਸ ਸਮੇਂ ਦਾ ਸਾਨੂੰ ਚੇਤਾ ਆ ਰਿਹਾ। ਫਿਰ ਉਹ ਕਹਿੰਦੇ ਨੇ ਕਿ ਮੈਂ ਉੱਨੀ ਸੌ ਪੰਜਾਹ ਦੇ ਵਿੱਚ ਚਲਾ ਗਿਆ, ਮਤਲਬ ਜਿਹੜੀ ਲਾਲਾ ਹੇਮਰਾਜ ਦੀ ਕਿਸੇ ਘਟਨਾ ਦਾ ਜ਼ਿਕਰ ਆਊਗਾ ਉਹ ਉੱਨੀ ਸੌ ਪੰਜਾਹ ਈਸਵੀ ਦੀ ਹੈ। ਉਹਨਾਂ ਦੇ ਸਰੀਰ ਦਾ ਅੱਗੇ ਵਰਣਨ ਕੀਤਾ ਗਿਆ, ਉਹਨਾਂ ਦੀ ਦਿੱਖ ਦਾ। ਕਹਿੰਦੇ ਉਹ ਬੈਠੇ ਕਲਮਾਂ ਘੜਦੇ ਰਹਿੰਦੇ ਸੀ, ਪੱਗ ਕੁੱਲੇਦਾਰ, ਨੱਕ ਲੰਮਾ, ਸਰੀਰ ਇਕਹਿਰਾ, ਅੱਖਾਂ ਛੋਟੀਆਂ ਪਰ ਮੂੰਹ ਪਤਲਾ ਕਰਨ ਕਰਕੇ ਪਰ ਮੂੰਹ ਪਤਲਾ ਹੋਣ ਕਰਕੇ ਵੱਡੀਆਂ ਲੱਗਦੀਆਂ ਸਨ। ਉਹ ਨਵਤੇਜ ਭਾਰਤੀ ਦੇ ਜਿਹੜੇ ਸਕੂਲ ਸੀ ਉਹਦੇ ਹੈੱਡਮਾਸਟਰ ਸੀਗੇ। ਸਕੂਲ ਪਹਿਲਾਂ ਇੱਕ ਹਸਪਤਾਲ ਹੁੰਦਾ ਸੀ, ਦੋ ਕੁ ਪੱਕੀਆਂ ਇੱਟਾਂ ਦੇ ਕਮਰੇ ਸੀ ਅਤੇ ਥੋੜ੍ਹੀ ਦੂਰ ਜਾ ਕੇ ਰਿਹਾਇਸ਼ੀ ਕੁਆਟਰ ਸੀ। ਇਹ ਸਕੂਲ ਦਾ ਵੇਰਵਾ ਆ ਗਿਆ। ਪਰ ਜਿਹੜੀਆਂ ਮਾਵਾਂ ਨੇ ਜਾਂ ਪਿੰਡ ਦੀਆਂ ਔਰਤਾਂ ਨੇ, ਮਾਵਾਂ ਸ਼ਬਦ ਇੱਥੇ ਵਰਤਿਆ ਗਿਆ, ਜੋ ਪਿੰਡ ਦੀਆਂ ਅਨਪੜ੍ਹ ਔਰਤਾਂ ਨੇ ਉਹ ਅੱਜ ਵੀ ਇਸ ਸਕੂਲ ਨੂੰ ਹਸਪਤਾਲ ਹੀ ਕਹਿੰਦੀਆਂ ਨੇ। ਇਹ ਸਕੂਲ ਚੌ ਚੌਥੀ ਜਮਾਤ ਤੱਕ ਸੀਗਾ। ਫਿਰ ਉਹ ਕਹਿੰਦੇ ਆ ਅਸੀਂ ਬੋਰੀਆਂ 'ਤੇ ਬਹਿੰਦੇ ਸੀ, ਲੱਕੜ ਦੀਆਂ ਫੱਟੀਆਂ 'ਤੇ ਕਾਨੇ ਦੀ ਕਲਮ ਨਾਲ ਲਿਖਦੇ ਸੀ ਅਤੇ ਉਸ ਸਮੇਂ ਬਹੁਤਿਆਂ ਨੇ ਤਾਂ ਪੈਨਸਲ, ਪੈਨ ਜਾਂ ਨਿੱਬ ਵਾਲਾ ਪੈਨ ਕੁਛ ਦੇਖਿਆ ਹੀ ਨਹੀਂ ਸੀ। ਸੋ ਪੁਰਾਣੇ ਸਮੇਂ ਦੀ ਗੱਲ ਹੋ ਰਹੀ ਹੈ। ਸਾਨੂੰ ਜਿਹੜੀਆਂ ਕਲਮਾਂ ਸੀਗੀਆਂ ਉਹ ਲਾਲਾ ਹੇਮਰਾਜ ਘੜ ਕੇ ਦਿੰਦੇ ਸੀ। ਸਾਰਿਆਂ ਲਈ ਕਲਮ ਹੀ ਲਿਖਣ ਦਾ ਪਹਿਲਾ ਯੰਤਰ ਸੀ। ਪਰ ਫਿਰ ਉਹ ਆਪਣੀ ਗੱਲ ਕਰਦੇ ਕਿ ਮੇਰੇ ਲਈ ਕਲਮ ਪਹਿਲਾ ਯੰਤਰ ਨਹੀਂ ਸੀ। ਕਿਹਦੀ ਗੱਲ ਹੋ ਰਹੀ? ਨਵਤੇਜ ਭਾਰਤੀ ਦੀ। ਨਵਤੇਜ ਭਾਰਤੀ ਕਹਿੰਦੇ ਮੇਰੇ ਲਈ ਲਿਖਣ ਦਾ ਪਹਿਲਾ ਯੰਤਰ ਸੱਜੇ ਹੱਥ ਦੀ ਪਹਿਲੀ ਉਂਗਲ ਸੀ ਅਤੇ ਮੇਰੇ ਲਈ ਪਹਿਲਾ ਕਾਗਜ਼ ਸੀ ਸੁਆਹ। ਉਹ ਇੱਥੇ ਜ਼ਿਕਰ ਕਰਦੇ ਆ ਕਿ ਮੇਰਾ ਪਹਿਲਾ ਸਕੂਲ ਸੀ ਗੁਰਦੁਆਰਾ, ਕਿ ਮੈਂ ਪਹਿਲਾਂ ਗੁਰਦੁਆਰੇ ਤੋਂ ਸਿੱਖਿਆ, ਕਿ ਮੈਂ ਬਹੁਤ ਛੋਟਾ ਹੁੰਦਾ ਸੀ। ਇੱਥੇ ਉਹਨਾਂ ਨੇ ਗੁਰਦੁਆਰੇ ਦੇ ਗ੍ਰੰਥੀ ਜਾਂ ਆਪਾਂ ਕਹਿ ਸਕਦੇ ਹਾਂ ਪਾਠੀ ਸਿੰਘ, ਉਹਨਾਂ ਦਾ ਜ਼ਿਕਰ ਕੀਤਾ। ਉਹਨਾਂ ਦਾ ਨਾਮ ਹੈ, ਇਹਨੂੰ ਆਪਾਂ ਨੋਟ ਕਰ ਸਕਦੇ ਹਾਂ, ਸੰਤ ਅਰਜਨ ਸਿੰਘ ਜੀ। ਉਹ ਇਹਨਾਂ ਦੇ ਪਹਿਲੇ ਅਧਿਆਪਕ ਸੀ। ਕਹਿੰਦੇ ਅਸੀਂ ਗੁਰਦੁਆਰੇ ਜਾਂਦੇ, ਭਾਂਡੇ ਮਾਂਜਦੇ, ਜਿਹੜੀ ਸੁਆਹ ਭਾਂਡਿਆਂ ਨੂੰ ਸੁੱਚਾ ਕਰਦੀ, ਮਤਲਬ ਸਾਫ਼ ਕਰਦੀ। ਪਹਿਲਾਂ ਸੁਆਹ ਨਾਲ ਭਾਂਡੇ ਮਾਂਜੇ ਜਾਂਦੇ ਸੀ। ਸੁੱਚਾ ਕਰਨਾ ਮਤਲਬ ਜਿਹੜੀ ਸੁਆਹ ਨਾਲ ਅਸੀਂ ਭਾਂਡੇ ਮਾਂਜਦੇ ਸੀ ਉਹ ਸੁਆਹ ਨੀਚੇ ਡਿੱਗ ਜਾਂਦੀ, ਪਰ ਫਿਰ ਵੀ ਉਹ ਇੰਨੀ ਸੁੱਚੀ ਰਹਿੰਦੀ ਕਿ ਉਹ ਸਾਡੇ ਅੱਖਰਾਂ ਨੂੰ ਥਾਂ ਦਿੰਦੀ, ਸਾਡੇ ਅੱਖਰਾਂ ਨੂੰ ਪਨਪਣ ਲਈ ਜਗ੍ਹਾ ਦਿੰਦੀ।
ਇਹ ਸਿੱਖਣ ਦੀ ਕਹਿੰਦਾ ਕੋਈ ਫੀਸ ਨਹੀਂ ਸੀਗੀ। ਅਸੀਂ ਮਿੱਟੀ ਦੇ ਵਿੱਚ ਵਾਵ ਰੋਲੇ ਵਾਹੁੰਦੇ, ਅੱਖਰ ਵਾਹੁੰਦੇ। ਕਹਿੰਦਾ ਫਿਰ ਜਿਹੜੇ ਅਰਜਨ ਸਿੰਘ ਜੀ ਸੀਗੇ, ਉਹ ਆਉਂਦੇ ਬਾਬਾ ਜੀ, ਉਹ ਤੀਰ ਨਾਲ ਸਾਡੇ ਅੱਖਰਾਂ ਨੂੰ ਸਿੱਧਾ ਕਰ ਦਿੰਦੇ। ਉਦੋਂ ਸਾਨੂੰ ਨਾ ਸਿੱਖਣ ਦਾ ਡਰ ਸੀ, ਨਾ ਕੋਈ ਭੈ ਸੀ, ਸਾਨੂੰ ਸਿੱਖਣ ਦਾ ਚਾਅ ਸੀ। ਗਿਆਨੀ ਜੀ ਗਿਆਨੀ ਜੀ ਦੀ ਨਾ ਮੌਜੂਦਗੀ ਦੇ ਵਿੱਚ ਅਸੀਂ ਅੱਖਰਾਂ ਨਾਲ ਛੇੜਖਾਨੀ ਵੀ ਕਰ ਲੈਂਦੇ। ਛੇੜਖਾਨੀ ਮਤਲਬ ਅੱਖਰਾਂ ਨੂੰ ਵੱਡੇ ਛੋਟੇ ਪਾ ਲੈਂਦੇ ਜਾਂ ਕੰਨਾ ਸਿਹਾਰੀ ਵਿਹਾਰੀ ਪੁੱਠੀ ਸਿੱਧੀ ਕਰ ਦਿੰਦੇ। ਕਹਿੰਦਾ ਉਦੋਂ ਮੈਂ ਸਿੱਖਿਆ। ਕਹਿੰਦਾ ਸਾਨੂੰ ਗਿਆਨੀ ਜੀ ਕਹਿੰਦੇ ਸੀ, ਵਿਖ ਵਿੱਦਿਆ ਅਭਿਆਸ ਬਿਨ, ਅਭਿਆਸ ਬਿਨਾਂ ਵਿੱਦਿਆ ਦਾ ਕੋਈ ਕੰਮ ਨਹੀਂ। ਕਹਿੰਦਾ ਗੁਰੂ ਘਰ ਜਾ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ, ਡਾਲੀ ਕਰਕੇ ਲੈ ਕੇ ਆਉਣੀ ਆਉਂਦੇ ਜਾਂਦਿਆਂ ਲਈ, ਪਸ਼ੂਆਂ ਨੂੰ ਪਾਣੀ ਦੇਣਾ, ਅਸੀਂ ਟਿੰਡਾਂ ਗੇੜਨੀਆਂ, ਸਾਨੂੰ ਉੱਥੇ ਵਿੱਦਿਆ ਦਾ ਅਸਲ ਮਤਲਬ ਪਤਾ ਲੱਗਦਾ ਸੀ, ਉਹਨੂੰ ਪ੍ਰੈਕਟੀਕਲ ਇੰਪਲੀਮੈਂਟ ਕਿਵੇਂ ਕਰਨਾ। ਫਿਰ ਉਹਨੇ ਇੱਥੇ ਉਸ ਤੋਂ ਬਾਅਦ ਉਹ ਧਰਤੀ ਦੀ ਗੱਲ 'ਤੇ ਆ ਗਏ, ਕਿਉਂਕਿ ਧਰਤੀ 'ਤੇ ਲਿਖਦੇ ਸੀ। ਕਹਿੰਦਾ ਧਰਤੀ ਦੀਆਂ ਬਹੁਤ ਸੁਵਿਧਾਵਾਂ ਨੇ, ਧਰਤੀ ਭਾਲਣੀ ਨਹੀਂ ਪੈਂਦੀ, ਹਰ ਜਗ੍ਹਾ 'ਤੇ ਧਰਤੀ ਹੈ ਅਤੇ ਉਂਗਲ ਵੀ ਸਾਡੀ ਕੱਟੀ ਨਹੀਂ ਜਾਂਦੀ। ਧਰਤੀ ਜਿਹੜੀ ਸ਼ਬਦਾਂ ਨੂੰ ਵੱਡੇ ਕਰਦੀ ਹੈ। ਫਿਰ ਕਹਿੰਦਾ ਧਰਤੀ ਜਿਹੜੀ ਅਭਿਆਸ ਕਰਨ ਦੀ ਜਗ੍ਹਾ ਹੈ। ਧਰਤੀ 'ਤੇ ਜਦੋਂ ਅਸੀਂ ਅੱਖਰ ਲਿਖਦੇ ਹਾਂ, ਉਹ ਸਦਾ ਲਈ ਨਹੀਂ ਰਹਿੰਦੇ, ਮਤਲਬ ਸਾਡੀ ਗਲਤੀ ਲੁਕ ਜਾਂਦੀ ਹੈ, ਅਸੀਂ ਬਾਰ-ਬਾਰ ਸਿੱਖ ਸਕਦੇ ਹਾਂ। ਧਰਤੀ ਅਭਿਆਸ ਕਰਨ ਦੀ ਥਾਂ ਹੈ, ਧਰਤੀ ਚੀਜ਼ਾਂ ਨੂੰ ਸਾਂਭਣ ਦੀ ਥਾਂ ਨਹੀਂ ਹੈਗੀ, ਉਹ ਸਾਡੀਆਂ ਗਲਤੀਆਂ ਨੂੰ ਸਾਂਭ ਕੇ ਨਹੀਂ ਰੱਖਦੀ। ਕਹਿੰਦਾ ਫਿਰ ਵਿੱਦਿਆ ਤਾਂ ਸਾਨੂੰ ਇਉਂ ਮਿਲਦੀ ਹੈ ਕਿਉਂਕਿ ਧਰਤੀ ਸਭ ਕੋਲੇ ਆ, ਉਂਗਲਾਂ ਸਭ ਕੋਲੇ ਨੇ। ਤਾਂ ਕਹਿੰਦਾ ਵਿੱਦਿਆ ਸਾਨੂੰ ਇਉਂ ਮਿਲਦੀ ਹੈ ਜਿਵੇਂ ਸਾਨੂੰ ਪੌਣ, ਪਾਣੀ ਅਤੇ ਸੂਰਜ ਦੀਆਂ ਕਿਰਨਾਂ ਮਿਲਦੀਆਂ ਨੇ। ਧਰਤੀ ਉੱਤੇ ਅੱਖਰ ਪਾਉਣੇ ਕਹਿੰਦਾ ਖੇਡ ਹੁੰਦੀ ਸੀ। ਠੀਕ ਹੈ। ਉਸ ਤੋਂ ਬਾਅਦ ਫਿਰ ਉਹ ਅੱਗੇ ਗੱਲ ਕਰਦੇ ਹੈ ਕਿ ਗੁਰਮੁਖੀ ਦੇ ਜਿਹੜੇ ਅੱਖਰ ਸੀ, ਉਹ ਮੇਰੀ ਉਂਗਲ 'ਚ ਧੱਸ ਗਏ ਸੀਗੇ, ਮਤਲਬ ਮੈਂ ਅੱਖਰ ਮੇਰੇ ਅੰਦਰ ਰਚ ਗਏ ਸੀਗੇ। ਫਿਰ ਮੈਨੂੰ ਕਹਿੰਦਾ ਸ਼ਬਦ ਸਾਂਭਣ ਦੀ ਲੀਲਕ ਸੀ। ਲੀਲਕ ਹੁੰਦਾ ਕਿ ਜਗਿਆਸਾ ਜਾਂ ਆਦਤ ਜਾਂ ਸ਼ੌਂਕ। ਤਾਂ ਕਰਕੇ ਕਹਿੰਦਾ ਫਿਰ ਮੈਂ ਕਲਮ ਨਾਲ ਤਾਂ ਲਿਖਿਆ ਹੀ ਨਹੀਂ, ਪਹਿਲਾਂ ਮੈਂ ਉਂਗਲਾਂ ਨਾਲ ਲਿਖਿਆ, ਫਿਰ ਮੈਂ ਪੈਨਸਲ ਲੈਣੀ ਸ਼ੁਰੂ ਕਰਤੀ ਕਿ ਕਲਮ ਨਾਲ ਲਿਖਣਾ ਔਖਾ ਹੁੰਦਾ ਹੈ, ਕਲਮ ਨੂੰ ਸਿਆਹੀ ਦੇ ਵਿੱਚ ਡੁਬੋਣਾ ਪੈਂਦਾ ਹੈ। ਸੋ ਮੇਰੇ ਕਹਿੰਦਾ ਕਲਮ ਤੋਂ ਵੀ ਪਹਿਲਾਂ ਮੇਰੀ ਜ਼ਿੰਦਗੀ 'ਚ ਪੈਨਸਲ ਆਈ ਸੀ। ਆਮ ਤੌਰ 'ਤੇ ਕਹਿੰਦਾ ਪਹਿਲਾਂ ਕਲਮ ਆਈ ਸੀ, ਪਰ ਮੇਰੇ ਲਈ ਕਹਿੰਦਾ ਜਿਹੜਾ ਤ੍ਰੇਤਾ ਯੁੱਗ ਹੈ, ਤੀਜਾ ਯੁੱਗ ਪਹਿਲਾਂ ਆ ਗਿਆ, ਦੁਆਪਰ ਯੁੱਗ ਬਾਅਦ 'ਚ ਆਇਆ। ਮਤਲਬ ਮੇਰੇ ਲਈ ਕਲਮ ਬਾਅਦ 'ਚ ਆਈ, ਪੈਨਸਲ ਪਹਿਲਾਂ ਆ ਗਈ। ਤਾਂ ਫਿਰ ਇੱਥੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਗਰੀਬੀ ਸੀਗੀ, ਕਾਗਜ਼ ਸੌਖਾ ਨਹੀਂ ਸੀਗਾ ਮਿਲਦਾ। ਕਹਿੰਦਾ ਕਿਤੋਂ ਵੀ ਮੈਨੂੰ ਕੋਈ ਕਾਗਜ਼ ਦਾ ਟੁਕੜਾ ਮਿਲਦਾ, ਮੈਂ ਉਹਨੂੰ ਲੈ ਲੈਂਦਾ, ਭਾਵੇਂ ਉਹ ਇੱਕ ਪਾਸਿਓਂ ਵਰਤਿਆ ਹੋਇਆ ਕਿਉਂ ਨਾ ਹੋਵੇ। ਫਿਰ ਮੈਂ ਉਹਨਾਂ ਨੂੰ ਸੂਈ ਧਾਗੇ ਨਾਲ ਪਰੋ ਕੇ ਇੱਕ ਡਾਇਰੀ ਬਣਾ ਲੈਂਦਾ ਅਤੇ ਉਹਨੂੰ ਹਮੇਸ਼ਾ ਆਪਣੀ ਜੇਬ 'ਚ ਰੱਖਦਾ। ਤਾਂ ਗੁਰੂ ਦੇ ਮੂੰਹੋਂ, ਲੋਕਾਂ ਦੇ ਮੂੰਹੋਂ ਕੋਈ ਵੀ ਸ਼ਬਦ ਮੈਂ ਸੁਣਦਾ, ਉਹਨੂੰ ਮੈਂ ਲਿਖ ਲੈਂਦਾ। ਉਸ ਸਮੇਂ ਦੇ ਵਿੱਚ ਫਿਰ ਇਹ ਕਹਿੰਦੇ ਆ ਕਿ ਉਹਨਾਂ ਦੀ ਇੱਕ ਕਵਿਤਾ ਵੀ ਸੀਗੀ ਜਿਹੜੀ ਅੱਜ ਜਿਹੜੀ ਇਹ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਕਿਤਾਬ ਦੇ ਵਿੱਚ ਛਪ ਵੀ ਚੁੱਕੀ ਹੈ।
ਕਹਿੰਦਾ ਮੈਂ ਉਦੋਂ ਪਹਿਲੀ ਕਵਿਤਾ ਲਿਖੀ ਸੀ ਤਾਂ ਉਹਨਾਂ ਨੇ ਹੀ, ਉਹ ਪੂਰਨ ਸਿੰਘ ਜੀ ਨੇ, ਉਹ ਸੌਰੀ, ਨਾਮ ਮੇਰੇ ਤੋਂ ਗਲਤ ਹੋ ਗਿਆ, ਗੁਰਬਖਸ਼ ਸਿੰਘ ਪ੍ਰੀਤਲੜੀ, ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਨੇ ਇਹਨਾਂ ਨੂੰ ਸਕੂਲ ਦੇ ਵਿੱਚ ਭੇਜਿਆ ਅਤੇ ਉੱਥੇ ਆ ਕੇ ਇਹਨਾਂ ਦੇ ਹੱਥ ਕਲਮ ਲੱਗੀ, ਕਿਉਂਕਿ ਕਲਮ ਕੌਣ ਘੜ ਕੇ ਦਿੰਦਾ ਸੀਗਾ? ਲਾਲਾ ਹੇਮਰਾਜ। ਫਿਰ ਇਹਨੇ ਗੱਲ ਕੀਤੀ ਹੈ ਕਿ ਉਹ ਬਹੁਤ ਸੋਹਣੇ ਸ਼ਬਦ ਲਿਖਦੇ ਸੀਗੇ, ਉਹਨਾਂ ਦੀ ਲਿਖਾਈ ਬਹੁਤ ਸੁੰਦਰ ਸੀਗੀ। ਉਹ ਸ਼ਬਦਾਂ ਦੀ ਇਸ ਗੇੜ 'ਚ ਨਹੀਂ ਸੀ ਪੈਂਦੇ ਕਿ ਸ਼ਬਦ ਕਿੱਥੋਂ ਆਇਆ, ਕਿਉਂ ਆਇਆ, ਕਿਉਂ ਬਣਿਆ, ਬਸ ਸ਼ਬਦ ਨੂੰ ਉਹ ਉਹ ਲਿਖਣ ਦੀ ਕਲਾ 'ਚ ਸੀਗੇ। ਕਹਿੰਦਾ ਜਿਵੇਂ ਆਪਣੇ ਵਰਗੇ ਪੰਜਾਬੀ ਲੋਕ ਹੁੰਦੇ ਆ, ਗੁਰਮੁਖੀ ਦੇ ਵਿੱਚ ਆਪਾਂ ਸ਼ਬਦਾਂ ਦੇ ਅਰਥਾਂ 'ਤੇ ਧਿਆਨ ਦਿੰਦੇ ਹਾਂ, ਸ਼ਬਦ ਦੀ ਬਣਤਰ 'ਤੇ ਨਹੀਂ, ਪਰ ਲਾਲਾ ਹੇਮਰਾਜ ਸ਼ਬਦਾਂ ਦੀ ਬਣਤਰ ਦੇ ਉੱਤੇ ਜ਼ਿਆਦਾ ਫੋਕਸ ਕਰਦੇ ਸੀਗੇ। ਇਹ ਪੁਆਇੰਟ ਕਵਰ ਅਪ ਹੋਇਆ ਇਹਦੇ ਵਿੱਚ। ਅਤੇ ਇਹਦੇ ਵਿੱਚ ਹੋਰ ਕਿਹਾ ਗਿਆ ਕਿ ਉਹ ਜਦੋਂ ਸਾਨੂੰ ਕਲਮਾਂ ਘੜ ਕੇ ਦਿੰਦੇ ਸੀ, ਉਹਨਾਂ ਨੂੰ ਹਰ ਇੱਕ ਦਾ ਪਤਾ ਸੀ ਕੌਣ ਕਿਵੇਂ ਦਾ ਲਿਖਦਾ ਹੈ, ਕੌਣ ਸਿੱਧਾ ਲਿਖਦਾ ਹੈ, ਕੌਣ ਫੱਟੀ 'ਤੇ ਜ਼ੋਰ ਪਾ ਕੇ ਲਿਖਦਾ ਹੈ, ਕਿਹਦੇ ਅੱਖਰ ਸਾਫ਼ ਹੈ, ਕਿਹਦੇ ਅੱਖਰ ਟੁੱਟੇ ਹੈ। ਕਹਿੰਦਾ ਕਲਮ ਕਲਮ ਜਦੋਂ ਘੜਦੇ ਸੀ, ਕਲਮ ਨੂੰ ਹੱਥ 'ਚ ਫੜਦੇ ਸੀ, ਹੁਣ ਆਪਾਂ ਇਸ ਐਗਜ਼ਾਮਪਲ ਨਾਲ ਸਮਝਦੇ ਹਾਂ, ਥੋੜ੍ਹਾ ਪੁਆਇੰਟ ਟਿਪੀਕਲ ਹੈ। ਜੇ ਇੱਕ ਬੱਚਾ ਸਲਾਂਟ ਕਰਕੇ, ਟੇਢੀ ਕਰਕੇ ਪੈਨਸਲ ਨੂੰ ਲਿਖ ਰਿਹਾ, ਕਲਮ ਨੂੰ ਹੀ ਲਿਖ ਰਿਹਾ, ਤਾਂ ਉਹ ਉੱਧਰੋਂ ਘਸੂਗੀ। ਮਤਲਬ ਉਹਨਾਂ ਨੂੰ ਉਸ ਕਲਮ ਦੀ ਸ਼ੇਪ ਤੋਂ ਪਤਾ ਲੱਗ ਜਾਂਦਾ ਸੀ ਕਿ ਬੱਚਾ ਕਿਵੇਂ ਦਾ ਲਿਖਦਾ। ਫਿਰ ਉਹ ਕਹਿੰਦੇ ਸੀ, ਇੱਥੇ ਲਾਲਾ ਹੇਮਰਾਜ ਨਹੀਂ, ਨਵਤੇਜ ਭਾਰਤੀ ਕਹਿ ਰਹੇ ਆ, ਕਹਿੰਦਾ ਕਲਮ ਅਤੇ ਮਿੱਟੀ ਸਮਾਨ ਨੇ, ਪਰ ਪੈਨਸਲ ਮਸ਼ੀਨੀ ਹੈ। ਕਲਮ ਦੇ ਵਿੱਚ ਵੀ ਭਾਵ ਜੁੜੇ ਹੋਏ ਨੇ ਅਤੇ ਮਿੱਟੀ ਦੇ ਵਿੱਚ ਵੀ ਭਾਵ ਜੁੜੇ ਹੋਏ ਨੇ, ਪਰ ਜਿਹੜੀ ਪੈਨਸਲ ਹੈ ਉਹ ਮਸ਼ੀਨੀ ਹੈ। ਕਹਿੰਦੇ ਜਿਹੜੇ ਹੇਮਰਾਜ ਸੀ ਉਹ ਕੈਲੀਗ੍ਰਾਫਰ ਵੀ ਸੀਗੇ, ਕਾਤਬ। ਪੰਜਾਬੀ ਦੇ ਵਿੱਚ ਸ਼ਬਦ ਜਿਹੜਾ ਵਰਤਿਆ ਜਾਂਦਾ ਉਹ ਹੈ ਕਾਤਬ, ਇਹਨੂੰ ਕੈਲੀਗ੍ਰਾਫਰ ਕਹਿੰਦੇ ਆ। ਅਤੇ ਪੈਨ ਕਰਾਫਟਮੈਨ ਵੀ ਸੀਗੇ, ਮਤਲਬ ਉਹ ਕੀ ਸੀ, ਕਲਮ ਘੜਦੇ ਸੀਗੇ, ਕਲਮ ਨੂੰ ਸ਼ੇਪ ਦਿੰਦੇ ਸੀ, ਤਾਂ ਉਹ ਪੈਨ ਕਰਾਫਟਮੈਨ ਵੀ ਸੀਗੇ। ਠੀਕ ਹੈ। ਫਿਰ ਕਹਿੰਦੇ ਜਿਵੇਂ ਨਾਨਕ ਜੀ ਕਹਿੰਦੇ ਆ ਆਖਰ ਕਾ ਭਾਉ, ਕਿ ਮਤਲਬ ਅੱਖਰਾਂ ਦਾ ਇੱਕ ਭਾਉ ਹੁੰਦਾ, ਇੱਕ ਕੇਂਦਰ ਬਿੰਦੂ ਹੁੰਦਾ। ਜਦੋਂ ਆਪਾਂ ਲਿਖਦੇ ਹਾਂ, ਜਦੋਂ ਲਾਲਾ ਹੇਮਰਾਜ ਲਿਖਦੇ ਸੀ, ਉਹਨਾਂ ਦੀ ਐਗਜ਼ਾਮਪਲ ਲਈ ਹੈ, ਤਾਂ ਉਹ ਉਸ ਇੱਕ ਕੇਂਦਰ ਬਿੰਦੂ ਦੇ ਆਲੇ ਦੁਆਲੇ ਹੀ ਵਾਵ ਰੌਲੇ ਪਾਉਂਦੇ ਸੀ ਅਤੇ ਅੱਖਰ ਇੰਨੇ ਸੋਹਣੇ ਬਣ ਜਾਂਦੇ ਸੀਗੇ। ਅਤੇ ਉਹਨਾਂ ਦੀ ਗੱਲ ਕਹੀ ਗਈ ਹੈ ਕਿ ਉਹਨਾਂ ਦਾ ਨਿਤਨੇਮ ਸੀ, ਕਲਮਾਂ ਘੜਨਾ ਉਹਨਾਂ ਦਾ ਨਿਤਨੇਮ ਸੀਗਾ। ਉਹਨਾਂ ਨੇ ਫਿਰ ਪਤਾ ਨਹੀਂ ਕਿੰਨਿਆਂ ਕੁ ਬੱਚਿਆਂ ਨੂੰ ਕਲਮਾਂ ਘੜ ਘੜ ਕੇ ਦਿੱਤੀਆਂ, ਕਿੰਨਿਆਂ ਕੁ ਬੱਚਿਆਂ ਦੀਆਂ ਜ਼ਿੰਦਗੀਆਂ ਬਣਾਈਆਂ, ਹੈ ਨਾ। ਅਤੇ ਇੱਥੇ ਉਹ ਗੱਲ ਐਂਡ ਕਰਦੇ ਆ ਅਤੇ ਫਿਰ ਉਹ ਕਹਿੰਦੇ ਆ ਕਿ ਜਦੋਂ ਹੁਣ ਪੈਨ ਪੈਨ ਆ ਗਏ, ਪੈਨਸਲਾਂ ਆ ਗਈਆਂ, ਤਾਂ ਹੁਣ ਲਾਲਾ ਹੇਮਰਾਜ ਦਾ ਅਸਤਿਤਵ ਵੀ ਖਤਮ ਹੋ ਗਿਆ। ਉੱਨੀ ਸੌ ਇਕਵੰਜਾ ਦੀ ਗੱਲ ਕੀਤੀ ਹੈ ਕਿ ਜਦੋਂ ਪੈਨਸਲਾਂ ਅਤੇ ਪੈਨ ਆਏ, ਨਿੱਬਾਂ ਵਾਲੇ ਪੈਨ ਆਏ, ਤਾਂ ਰਾਜਾ ਜਿਹੜੇ ਹੇਮਰਾਜ ਸੀ ਉਹਨਾਂ ਦੀ ਕਲਮ ਵੀ ਉਲਝ ਗਈ, ਉਹ ਉਹਨਾਂ ਦਾ ਵੀ ਇੱਕ ਦੌਰ ਖਤਮ ਹੋ ਗਿਆ।
ਕਹਿੰਦੇ ਮੈਨੂੰ ਇਨਾਮ ਦੇ ਵਿੱਚ ਕਾਪੀ ਅਤੇ ਕਾਲਗੇਟ ਮਿਲੀ ਸੀ। ਅਤੇ ਫਿਰ ਉਹਨਾਂ ਨੇ ਕਾਲਗੇਟ ਤੋਂ ਸਾਨੂੰ ਇੱਕ ਬਹੁਤ ਵੱਡੀ ਚੀਜ਼ ਸਮਝਾਈ ਹੈ ਕਿ ਪਹਿਲਾਂ ਮੈਂ ਸੋਚਿਆ ਕਿ ਕਾਪੀ ਨਾਲ ਕਾਲਗੇਟ ਦਾ ਕੀ ਕੰਮ ਹੈ। ਕਹਿੰਦੇ ਫਿਰ ਮੈਂ ਇਸ ਚੀਜ਼ ਨੂੰ ਸਮਝਿਆ ਕਿ ਕਾਲਗੇਟ ਦਾ ਮਤਲਬ ਹੈ ਕਾਰਪੋਰੇਟ ਕਹਾਣੀ ਘਰਾਣੇ, ਜਿਹੜੀਆਂ ਕਾਰਪੋਰੇਟ ਹੁਣ ਆਪਾਂ ਕਹਿੰਦੇ ਐਮ ਐਮ ਐਨ ਸੀਜ਼ ਨੇਗੀਆਂ ਜਾਂ ਵੱਡੇ ਘਰਾਣੇ ਆ, ਸੋ ਉਹਦੇ ਨਾਲ ਲਿਖਦੇ ਆ, ਮਤਲਬ ਕਾਲ ਕੋਲਗੇਟ ਨਾਲ ਲਿਖਣਾ। ਸੋ ਅੱਜ ਆਪਾਂ ਉਹੀ ਲਿਖਦੇ ਹਾਂ ਨਾ ਕਿ ਕਾਰਪੋਰੇਟ ਘਰਾਣੇ ਹੀ ਕਲਮ ਨੇ ਅੱਜ ਦੀ, ਜੋ ਕਹਿੰਦੇ ਅਸੀਂ ਉਹੀ ਲਿਖਦੇ ਹਾਂ। ਸੋ ਫਿਰ ਉਹਨਾਂ ਨੇ ਕਿਹਾ ਕਿ ਜਿਵੇਂ ਜਦੋਂ ਟੂ ਟੂਥਬਰੱਸ਼ ਆਇਆ, ਉਹਦਾ ਉਹਦੀ ਲੜਾਈ ਸੀ ਸਿਰਫ ਜਿਹੜੀ ਉਹ ਕਲਮ ਨਾਲ ਨਹੀਂ ਸੀਗੀ, ਮਤਲਬ ਉਹਨਾਂ ਨੇ ਸਿਰਫ ਮੈਨ ਪਾਵਰ 'ਤੇ ਨਹੀਂ ਸੀ ਕੰਮ ਕਰਨਾ ਜਾਂ ਲੋਕਾਂ ਦੇ ਥੋਟਸ 'ਤੇ ਨਹੀਂ ਸੀ ਕੰਮ ਕਰਨਾ, ਉਹਦੀ ਲੜਾਈ ਸਾਡੇ ਪੇਂਡੂ ਸੱਭਿਆਚਾਰ ਨਾਲ ਵੀ ਸੀ। ਇੱਥੇ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਨਿੰਮ ਦੀ, ਡੇਕ ਦੀ, ਜਿਹੜੇ ਆਪਣੇ ਨੈਚੁਰਲ ਪਲਾਂਟਸ, ਕਿਉਂਕਿ ਨਿੰਮ ਦੀ ਦਾਤਣ ਕੀਤੀ ਜਾਂਦੀ ਸੀ, ਤਾਂ ਸਾਡੇ ਸੱਭਿਆਚਾਰ ਨਾਲ ਵੀ ਉਹਨਾਂ ਦੀ ਲੜਾਈ ਸੀਗੀ। ਅਤੇ ਕਹਿੰਦਾ ਹੁਣ ਹੌਲੀ ਹੌਲੀ ਕੀ ਹੋ ਰਿਹਾ ਵੀ ਜਿਹੜੇ ਨਿੰਮ ਹੈ, ਦਾਤਣ ਹੈ, ਉਹ ਖਤਮ ਹੋ ਰਹੀਆਂ ਨੇ। ਅਤੇ ਜਿਹੜੀ ਇੱਕ ਕੰਪਨੀ ਹੈ, ਇੱਥੇ ਦੱਸਿਆ ਗਿਆ ਕੰਪਨੀ ਦਾ ਉਹਨਾਂ ਨੇ ਮਤਲਬ ਆਪਾਂ ਨੂੰ ਜਗ੍ਹਾ ਦਾ, ਅਮਰੀਕਨ ਕੰਪਨੀ ਹੈ, ਨਾਮ ਨਹੀਂ ਉਹਦਾ ਮੈਂਸ਼ਨ ਕੀਤਾ, ਕਿ ਉਹ ਨਿੰਮ 'ਤੇ ਪੇਟੈਂਟ ਕਰਾ ਰਹੀ ਹੈ ਕਿ ਨਿੰਮ ਦੀਆਂ ਨਮੋਲੀਆਂ 'ਤੇ ਵੀ ਮੋਹਰਾਂ ਲੱਗ ਜਾਣਗੀਆਂ। ਪਰ ਕਹਿੰਦਾ ਫਿਰ ਵਿਸ਼ਵੀਕਰਨ ਹੋ ਗਿਆ, ਗਲੋਬਲਾਈਜੇਸ਼ਨ ਹੋ ਗਈ, ਮਾੜੀ ਹੈਗੀ ਹੈ, ਪਰ ਕਹਿੰਦਾ ਹਰ ਮਾੜੀ ਚੀਜ਼ ਦਾ ਕੋਈ ਨਾ ਕੋਈ ਫਾਇਦਾ ਵੀ ਹੁੰਦਾ। ਕਹਿੰਦਾ ਜਦੋਂ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਗਲੋਬਲੀ ਹੈਲਪ ਲੈ ਸਕਦੇ ਹਾਂ। ਪਰ ਫਿਰ ਉਹਨੇ ਐਂਡ 'ਤੇ ਇੱਕ ਚੀਜ਼ ਹੋਰ ਕਹੀ ਹੈ ਕਿ ਲਾਲਾ ਹੇਮਰਾਜ ਵਰਗੀਆਂ ਜਿਹੜੀਆਂ ਕਲਮਾਂ ਨੇ ਉਹ ਹੁਣ ਵਾਪਸ ਨਹੀਂ ਆਉਣਗੀਆਂ। ਸੋ ਓਵਰਆਲ ਇਸ ਲੇਖ ਦੇ ਵਿੱਚ ਕਲਮ ਦੀ ਗੱਲ ਕੀਤੀ ਗਈ ਹੈ, ਉਹਦੀ ਮਹਾਨਤਾ ਦੀ ਗੱਲ ਕੀਤੀ ਗਈ ਹੈ, ਲਾਲਾ ਹੇਮਰਾਜ ਦਾ ਕਲ ਕਲਮਪਤੀ ਕਲਮ ਦੇ ਪ੍ਰਤੀ ਜਿਹੜਾ ਪਿਆਰ ਹੈ ਉਹਦੀ ਗੱਲ ਕੀਤੀ ਗਈ ਹੈ, ਕਿਵੇਂ ਉਹ ਬੱਚਿਆਂ ਨੂੰ ਕਲਮਾਂ ਘੜ ਕੇ ਦਿੰਦੇ ਸੀਗੇ, ਉਹ ਆਉਂਦੇ ਜਾਂਦੇ ਸੀ, ਉਹ ਡੇਢ ਮੀਲ ਦਾ ਸਫ਼ਰ ਸੀ ਜਿਹੜਾ ਸਾਈਕਲ 'ਤੇ ਤੈਅ ਕਰਦੇ ਸੀ। ਜਦੋਂ ਆਉਂਦੇ ਜਾਂਦੇ ਸੀਗੇ ਤਾਂ ਉਹ ਕਿਵੇਂ ਕਲਮਾਂ ਨੂੰ ਤੋੜ ਲੈਂਦੇ ਸੀ, ਕਾਨਿਆਂ ਨੂੰ ਤੋੜ ਲੈਂਦੇ ਸੀ, ਫਿਰ ਸੁੱਕ ਜਾਣ 'ਤੇ ਉਹਦੇ ਪਾਰਟ ਕਰਦੇ ਸੀ, ਫਿਰ ਉਹ ਬੱਚਿਆਂ ਨੂੰ ਕਲਮਾਂ ਦੇ ਰੂਪ ਦੇ ਵਿੱਚ ਦਿੰਦੇ ਸੀਗੇ। ਅਤੇ ਫਿਰ ਇਹਦੇ ਵਿੱਚ ਪ੍ਰੀਤਮ ਸਿੰਘ ਦਾ ਵੀ ਜ਼ਿਕਰ ਆਇਆ ਕਿ ਪ੍ਰੀਤਮ ਸਿੰਘ ਅੱਖਰਾਂ ਦੇ ਖੋਜੀ ਸੀ ਅਤੇ ਲਾਲਾ ਰੇ ਜਿਹੜੇ ਹੇਮਰਾਜ ਸੀਗੇ ਉਹ ਆਸ਼ਿਕ ਸੀਗੇ। ਸੋ ਓਵਰਵਿਊ ਦੇ ਵਿੱਚ ਆਪਾਂ ਇੰਨਾ ਕੁ ਕਵਰ ਕਰਦੇ ਹਾਂ, ਬਾਕੀ ਛੋਟੀਆਂ ਛੋਟੀਆਂ ਗੱਲਾਂ ਬਹੁਤ ਹੁੰਦੀਆਂ ਨੇ, ਇੰਨੀਆਂ ਬਰੀਕੀ ਪੜ੍ਹ ਸਕਦੇ ਹੋ ਅਗਰ ਟਾਈਮ ਹੈਗਾ, ਬਟ ਐਗਜ਼ਾਮ ਟਾਈਮ ਹੈ, ਸੋ ਇੰਨਾ ਕੁ ਕਾਫੀ ਹੈ। And thank you.